ਅੱਜ ਜਨਮ ਦਿਨੇ ਮੇਰੇ ਪੁੱਤ ਦਾ ਹੋਇਆ ਓ ਮੇਰੀ ਅੱਜ 19 ਸਾਲਾਂ ਦਾ ਪੁੱਤ ਹੀ ਮੈਂ ਜਨਮ ਦਿਨ ਨਾਲ ਕੇਕ ਲਿਆਉਣਾ ਹੈ ਪੁੱਤ ਦਾ ਓਏ ਆਂਦਾ ਮੈਂ ਆਪ ਵੱਡੇ ਬਣਾ ਕੇ ਆਉਣਾ ਵਾ ਮੈਂ ਮੈਂ ਕੀ ਕਰੂੰਗਾ ਓਏ ਪੁੱਤਾਂ ਅੱਜ ਜਿਸ ਪੁੱਤ ਦਾ ਪਿਓ ਨੇ ਜਨਮ ਦਿਨ ਮਨਾਣਾ ਸੀ ਉਸਤੇ ਲਈ ਕੇਕ ਲੈ ਕੇ ਆਉਣਾ ਸੀ ਉਸ ਸਾਰੀਆਂ ਖੁਸ਼ੀਆਂ ਉਸ ਸਮੇਂ ਤਬਾਹ ਹੋ ਗਈਆਂ ਜਦੋਂ ਪਤਾ ਲੱਗਿਆ ਕਿ ਸਕੂਲ ਤੋਂ ਆਉਂਦੇ ਸਮੇ ਉਸਦਾ ਜਵਾਨ ਪੁੱਤ ਇਸ ਦੁਨੀਆ ਤੋਂ ਚੁਰ ਗਿਆ ਪਤਾ ਲੱਗਿਆ ਕਿ ਉਸਦੇ ਸਿਰ ਦੇ ਉੱਪਰੋਂ ਦੀ ਗੱਡੀ ਲੰਘ ਗਈ ਉਸਦੇ ਨਾਲ ਜਿਹੜਾ ਮੁੰਡਾ ਮੌਜੂਦ ਸੀ ਉਸਦੇ ਵੀ ਬਾਹ ਤੇ ਸੱਟ ਲੱਗੀ ਹੈ ਬਾਹ ਟੁੱਟ ਚੁੱਕੀ ਹੈ ਪਰ ਉਸਦੀ ਜਾਨ ਕਿਸੇ ਤਰ੍ਹਾਂ ਬਚ ਗਈ ਪਰ ਇੱਧਰ ਰੋਂਦੇ ਪਿਓ ਦੀ ਜਾਨ ਕਿੰਝ ਤੜਫ ਤੜਫ ਨਿਕਲ ਰਹੀ ਹੈ ਉਹ ਤਸਵੀਰਾਂ ਦੇ ਵਿੱਚ ਬਿਆਨ ਹੋ ਰਹੀ ਹੈ ਇਹ ਦਰਦਨਾਕ ਘਟਨਾ ਖਡੂਰ ਸਾਹਿਬ ਵਿਖੇ ਵਾਪਰੀ ਹੈ ਜਿੱਥੇ 12ਵੀਂ ਦੇ ਵਿੱਚ ਪੜਦਾ ਅਮਰਿਤਪਾਲ ਸਿੰਘ ਦਾ ਇਹ ਨੌਜਵਾਨ ਪੇਪਰ ਦੇ ਕੇ ਵਾਪਸ ਆ ਰਿਹਾ ਸੀ ਪ੍ਰੈਕਟੀਕਲ ਪੇਪਰ ਚੱਲ ਰਹੀ ਸੀ ਸਕੂਲ ਦੇ ਵਿੱਚ ਪਰ ਰਾਹ ਦੇ ਵਿੱਚ ਹੀ ਉਹਨਾਂ ਦੇ ਨਾਲ ਦੁਖਦ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਸਾਰੇ ਦਾ ਸਾਰਾ ਪਰਿਵਾਰ ਉਚੜ ਗਿਆ ਅਦਰ ਸਟੇਡੀਅਮ ਸਕੂਲ ਚ ਪੜਦਾ ਮੇਰਾ ਪੁੱਤ ਦੇ ਦਾ ਯਾਰ ਦੋਵੇਂ ਮੋਟਰਸਾਈਕਲ ਤੇ ਜਾਂਦੇ ਹੁੰਦੇ ਹੀ ਰਾਤ ਗੱਡੀ ਪਿੱਛੋਂ ਮਾਰ ਕੇ ਦੋਵਾਂ ਤੇ ਚੜਾਤੀ ਇਹ ਮੇਰਾ ਪੁੱਤ ਮਰ ਗਿਆ ਉਹਦੀ ਬਾਹਾਂ ਟੁੱਟ ਗਈ ਉਹ ਬਚ ਗਿਆ ਮੇਰਾ ਪੁੱਤ ਆ ਮੁੰਡਾ ਉਹਨੇ ਚੁੱਕਿਆ ਲੱਕੀ ਨੇ ਮੇਰੇ ਕੋ ਫੋਨ ਕੀਤਾ ਮੈਂ ਗਿਆ ਪੁੱਤ ਮੇਰਾ ਮਰ ਗਿਆ ਉਤੋਂ ਦੀ ਗੱਡੀ ਚੜਾਤੀ ਤਾਂ ਇੱਥੋਂ ਸਾਰੇ ਗੱਡੀ ਨਾਂਗੀ ਉੱਪਰ ਮੇਰਾ ਪੁੱਤ ਤਾਂ ਤੇ ਮਰ ਗਿਆ ਕਿਹੜੀ ਕਲਾਸ ਪੜਦਾ ਸੀ 12ਵੀਂ ਕਲਾਸ ਜੀ ਪੇਪਰ ਬਹੁੰਦਾ ਹੈ ਪ੍ਰੈਕਟੀਕਲ ਆ ਪੁੱਤੀ ਮੇਰਾ ਨਾਲੇ ਦਾ ਨਾਮ ਹੀ ਅਮਰਤਿਆ ਆ ਨਾਲੇ ਇਹਦਾ ਇਹਦੀ ਬਾਹ ਟੁੱਟ ਗਈ ਆ ਦੇ ਹੋ ਮਰ ਗਿਆ ਉਹਨੇ ਪੁੱਤ ਦੋਵੇਂ ਅਮਰਤੀ ਇਹ ਨਾਮ ਹੀ ਅਮਰਤ ਕੱਟੇ ਜਾਂਦੇ ਡੇਲੀ ਮੇਰੇ ਪੁੱਤ ਸਕੂਲੇ ਮੈਂ ਮੇਰੇ ਜਾਨ ਉੱਜੜ ਗਿਆ ਮੇਰੇ ਮੇਰਾ ਪੁੱਤ ਮਰ ਗਿਆ ਮੇਰੇ ਕੋਲ ਕਿੰਨੇ ਬੱਚੇ ਸੀ ਤੁਹਾਡੇ ਮੈਂ ਇੱਕੋ ਮੁੰਡਾ ਇੱਕ ਗੁੱਡੀ ਹੀ ਬਸ ਅੱਜ ਜਨਮ ਦਿਨ ਹੀ ਮੇਰੇ ਪੁੱਤ ਦਾ ਹੋਇਆ ਉਹ ਉਸਾਨਾ ਦੀ ਉਮਰ ਹੈ ਉਹ ਮੇਰੀ ਅੱਜ 19 ਸਾਲਾਂ ਦਾ ਪੁੱਤ ਹੀ ਮੈਂ ਜਨਮ ਦੇ ਨਾਲ ਕੇਕ ਲਿਆਉਣਾ ਹੈ ਪੁੱਤ ਦਾ ਓਏ ਆਨਾ ਮੈਂ ਆਪ ਵੱਡੇ ਬਣਾ ਕੇ ਆਉਣਾ ਮੈਂ ਮੈਂ ਕੀ ਕਰੂੰਗਾ ਓਏ ਪੁੱਤਾਂ ਹਾਂਜੀ ਕੀ ਨਾ ਪਾਉਜੀ ਅਮਰਤਪਾਲ ਤੁੰ ਇਹੀ ਗੱਲ ਹੋਈ ਗਲਤਾਨ ਦਾ ਕਿਦਾਂ ਸਾਵਾ ਪਰਿਆ ਅਸੀਂ ਜਾਣਦੇ ਹਾਂ ਜਿੱਦਾਂ ਤੇ ਪਿੱਛੋਂ ਆ ਗੱਡੀ ਟੱਕਰ ਮਾਰੀ ਤੇ ਮੇਰੇ ਹੱਥ ਨਾਲ ਹੀ ਦੋ ਸਿਰ ਤੇ ਨਾਲੇ ਕਿਹੜੀ ਗੱਡੀ ਸੀ ਫੋਰਚੂਨਰ ਗੱਡੀ ਕਿੱਥੋਂ ਆਉਂਦੇ ਸਦੇ ਮਾਉਸ ਕੇ ਉਹ ਨਹੀਂ ਜਾਣਦੇ ਸਕੂਲ ਤੋਂ ਆਉਂਦੇ ਬਸ ਪੇਪਰ ਦੇ ਕੇ ਆਉਂਦੇ ਪੇਪਰ ਦੇ ਕੇ ਆਉਂਦੇ ਅੱਛਾ ਹਾਂਜੀ ਤੇ ਉਹ ਤੇਰੇ ਨਾਲ ਦਾ ਸਾਥੀ ਜਿਹੜਾ ਉਹ ਵੀ ਮੌਕੇ ਤੇ ਮੌਜੂਦ ਹਾਂਜੀ ਉਹ ਵੀ ਮੌਕੇ ਤੇ ਮੌਜੂਦ ਕਿੰਨੇ ਕ ਵਜੇ ਦੀ ਘਟਨਾ ਹੈ ਇਹ 4 ਵਜੇ ਦੀ ਸਾਰਾ ਸਵੇਰ ਆ ਰਿਹਾ ਤੇ ਕਿੱਥੇ ਹੋਈ ਘਟਨਾ ਇਹ ਫਦਿਆਂਵਾ ਤੋਂ ਗਾਂ ਥੋੜਾ ਅੱਧਾ ਕਿਲੋਮੀਟਰ ਦਾ ਹਾਂਜੀ ਕੀ ਨਾ ਭਾਈ ਤੁਹਾਡਾ ਮਰੇਵਿੰਦਰ ਪਾਸ ਇਹ ਤੁਹਾਡੇ ਜਿਹੜੇ ਭਤੀਜੇ ਵੀ ਅਮਰਤਪਾਲ ਸਿੰਘ ਦੀ ਜਿਹੜੀ ਡੈਥ ਹੋਈ ਐਕਸੀਡੈਂਟ ਤੇ ਕੀ ਗੱਲ ਬਾਤ ਹੈ ਸਰ ਸਕੂਲੋਂ ਆ ਰਿਹਾ ਸੀ ਕੱਲ 4 ਵਜੇ ਦਾ ਸਮਾਂ ਸੀ ਪੀਸ਼ੂ ਫੋਰਚੂਨ ਵਾਲਾ ਗੱਡੀ ਵਾਲਾ ਆਇਆ ਟੱਕਰ ਮਾਰੀ ਉੱਤੇ ਚੜਾਤੀ ਗੱਡੀ ਇੱਕ ਦੀ ਮੌਤ ਹੋ ਗਈ ਦੂਜਾ ਜ਼ਖਮੀ ਹੋ ਗਿਆ ਮੌਕੇ ਤੇ ਮੌਤ ਹੋ ਗਈ ਅਮਰਪਾਲ ਦੀ ਮੌਤ ਹੋ ਗਈ ਸਰ ਕਿੰਨੀ ਉਮਰ ਸੀ ਉਮਰ ਉਹ 20 ਸਾਲ ਲੱਗਣਾ ਸੀ ਅੱਜ ਹੀ ਵੱਡੇ ਉਹਦਾ ਅੱਜ ਦੇ ਜਨਮ ਦਿਨ ਹਾਂਜੀ ਅੱਜ ਜਨਮ ਦਿਨ ਵਿੱਚ ਕੱਲ ਕੇਕ ਕਿਹ ਕੀ ਆਇਆ ਕੱਲ ਨੂੰ ਕੇਕ ਕੱਟਣਾ ਪੁਲਸ ਆਈ ਮੌਕੇ ਤੇ ਮੌਕੇ ਤੇ ਕੋਈ ਨਹੀਂ ਆਇਆ ਉਹ ਤੇ ਹਸਪਤਾਲ ਆਈ ਮੁੜ ਕੇ ਆ ਸਾਲਾ ਆਈ ਪੁਲਸ ਹਾਂਜੀ ਕਰਨੀ ਹੀ ਕਾਰਵਾਈ ਬਣਦੀ ਹਾਂਜੀ ਆਂਦੇ ਤੇ ਅਗੇ ਅਰਵਿੰਦਰਪਾਲ ਜੀ ਅੱਜ ਕੱਟਣਾ ਵਾਪਸ ਇਹ ਆਪਣੇ ਬੱਚੇ ਸਕੂਲੋਂ ਆ ਰਹੇ ਔਰ ਜੁਮਲੀ ਗੱਡੀ ਨੇ ਕੋਈ ਤੇਜ਼ ਆ ਰਹੀ ਉਹਦੇ ਵਿੱਚ ਵੱਜੇ ਤੇ ਉਹ ਐਕਸੀਡੈਂਟ ਹੋ ਗਿਆ ਮੌਕੇ ਦੀ ਮੌਤ ਹੋ ਗਈ ਇਹ ਗੱਡੀ ਪਿੱਛੋਂ ਆਣ ਕੇ ਵੱਜੀ ਇਹ ਤਾਂ ਉਹ ਪਿੱਛੋਂ ਨਹੀਂ ਗਾੜੀ ਆ ਰਹੀ ਹੈ ਉਹ ਤਾਂ ਸਾਹਮਣੇ ਵੱਜੀ ਮੌ ਸਾਹਮਣੇ ਵੱਜੀ ਗੱਡੀ ਵਾਲੇ ਤੇਜ਼ ਹੀ ਥੋੜੀ ਤੇ ਭਾਜੀ ਬੱਚੇ ਕਿੱਥੋਂ ਆ ਰਹੇ ਕਿੱਥੇ ਜਾ ਰਹੇ ਨੇ ਉਹ ਆਪਣਾ ਸਕੂਲ ਗੋਨਾਲ ਸਾਹਿਬ ਜਾ ਰਹੇ ਉਹ ਤੋਂ ਆnde ਜਿਨਾ ਗੋਨਾਲ ਸਾਹਿਬ ਗੋਨਾਲ ਜਾ ਰਹੇ ਨੇ ਟੋਲੇ ਸਾਹਿਬ ਸ਼ਾਹਦੀ ਚੋਲੇ ਸਾਹਿਬ ਜਾ ਰਹੇ ਚੋਲੇ ਸਾਹਿਬ ਆਪ ਸਾਹਿਬ ਜਾ ਰਹੇ ਸ਼ਾਹਦੀ ਸਾਹਿਬ ਪਿੰਡ ਸ਼ਾਹਦੀ ਸਾਹਿਬ ਆ ਰਹੇ ਫਤਿਹ ਆ ਦੇ ਲੱਗੇ ਰਾਜਾ ਸੁਆਮੀਆ ਦਾ ਡੇਰਾ ਪਈਲੀ ਦਸਤੂ ਲੱਗੇ ਉੱਥੇ ਐਕਸੀਡੈਂਟ ਹੋਇਆ ਔਕੇ ਦੀ ਮੌਤ ਹੋ ਗਈ ਸੋਚੇਗੀ ਕੀ ਬੱਚੇ ਦਾ ਜਿਹੜੀ ਡੈਥ ਹੋ ਗਈ ਨਾ ਜਦੋਂ ਇਹ ਅੰਮ੍ਰਿਤਪਾਲ ਸਿੰਘ ਦਾ ਕਿਦਾਂ ਦਾ ਹਾਂ ਸਰਦਾਰ ਮਨਿੰਦਰਪਾਲ ਸਿੰਘ ਤੇ ਕਿੰਨੇ ਭੈਣ ਭਰਾਏ ਕਰ ਇਹ ਭੈਣ ਭਰਾਏ ਇੱਕ ਭੈਣ ਵ ਇੱਕ ਭਰਾ ਵਸ ਇਕੱਲਾ ਇਕੱਲਾ ਹਾਂਜੀ ਹਾਂਜੀ ਕਿੰਨੀ ਉਮਰ ਦੀ ਹੋ ਗਈ ਉਮਰ ਕੱਲ ਨੂੰ 19 ਸਾਲ 20ਵਾਂ ਸਾਲ ਲੱਗਣਾ ਹੈ ਕੱਲ ਨੂੰ ਕੱਲ ਨੂੰ ਵੱਡੇ ਆ ਉਹਦਾ ਕੱਲ ਨੂੰ ਇਹਦਾ ਹਾਂਜੀ ਤੇ ਜਿਹੜੇ ਐਕਸੀਡੈਂਟ ਹੋਈ ਆ ਉਹ ਗੱਡੀ ਦਾ ਪਤਾ ਲੱਗਾ ਕਿਹੜੀ ਗੱਡੀ ਗੱਡੀ ਨੰਬਰ ਲਿਖਿਆ ਹੁਣ ਮੈਨੂੰ ਚੇਤਾ ਨਹੀਂ ਉਹਦਾ ਲਿਖਿਆ ਫੋਰਚਨਰ ਗੱਡੀ ਫੋਰਚਨਰ ਗੱਡੀ ਕੌਣ ਚਲਾ ਰਿਹਾ ਐ ਮੋਟਰਸਾਈਕਲ ਆ ਨਹੀਂ ਗੱਡੀ ਕੌਣ ਚਲਾ ਰਿਹਾ ਗੱਡੀ ਵਾਹੀ ਤੇ ਬਾਅਦ ਵਿੱਚ ਆਏ ਆ ਉੱਥੇ ਪਤਾ ਨਹੀਂ ਹੁਣ ਕਿੰਨੇ ਕਿਹੜਾ ਚਲਾ ਰਿਹਾ ਥੋੜਾ ਸਹੀ ਕੋਈ ਕਾਰ ਵੇਟੀ ਹਾਂ ਪੁਲਿਸ ਆ ਲੀਕਾ ਬਾਈਕ ਕਰ ਰਹੀ ਹੈ ਕੀ ਮੰਗ ਰਦੇ ਕੀ ਹੁਣ ਦੇਖ ਕੋਈ ਮੰਗ ਕੀ ਕਰਨੀ ਹੈ ਜੋ ਘਾਰ ਉਜੜ ਗਿਆ ਵੀਰ ਜੀ ਮੰਗਬਾ ਦਾ ਸਾਡੇ ਪਾਪਾ ਜੀ ਇਹਨਾਂ ਦੂਜਾ ਮੁੰਡਾ ਉਹ ਕੋਤੋਂ ਦਾ ਹੀ ਸ਼ਾਵਦੀ ਸ਼ਾਬਦ ਉਹਦਾ ਕੀ ਨਾਮ ਹੀ ਪੜੀ ਉਹਦਾ ਨਾਮ ਹੀ ਉਹਦਾ ਨਾਮ ਹੀ ਅੰਮ੍ਰਿਤਪਾਲ ਹੀ ਦੋਨੋਂ ਇਕੱਠੇ ਹਾਂਜੀ ਹਾਂਜੀ ਸਕੂਲੀ ਬੱਚੇ ਕਿ ਨਹੀਂ ਪੜਦੇ ਇਹ ਇਹ 12ਵੀਂ ਜੀ ਪਲੱਸ 2 ਚ ਉਹ ਵੀ 12ਵੀਂ ਪੜਦੇ ਹਾਂਜੀ ਹਾਂਜੀ ਰੋਜ਼ ਇੱਦਾਂ ਹੀ ਜਾਂਦੇ ਇਕੱਠੇ ਰੋਜ਼ ਇਕੱਠੇ ਜਾਂਦੇ ਉੱਥੇ ਆਉਂਦੇ ਇਹ ਮੋਟਰਸਾਈਕਲ ਨਾਲ ਕੋ ਕਿਹੜਾ ਹੀ ਪਹਿਲੀ ਮੋਟਰਸਾਈਕਲ ਦਾ ਹੈ ਕਿਹੜਾ ਆਪਣਾ ਐਡੀ ਐ ਸਪਲੈਂਡਰ ਹੀ ਮੇਰੇ ਸਾਥ ਸੀਟੀਡੀ ਹਾਂ ਸੀ ਡੀਡੀ ਜੰਗਲ ਸਰ ਕੀ ਕਰਵਾ ਪਈ ਇਹ ਬੱਚਾ ਜੀ 20 ਸਾਲ ਉਹ ਬਰੇ ਜੀ ਇਹਦਾ ਨਾਮ ਅਮਰਤਪਾਲ ਸਿੰਘ ਹੈ ਤੇ ਫਾਦਰ ਦਾ ਨਾਮ ਮਨਿੰਦਰਪਾਲ ਸਿੰਘ ਇਹ ਸਕੂਲੋਂ ਪੜ ਕੇ ਘਰ ਨੂੰ ਜਾਂਦਿਆ ਇਹ ਰਸਤੇ ਦੇ ਵਿੱਚ ਇੱਕ ਫੋਰਚੂਨਰ ਆਈ ਉਹਨੇ ਟੱਕਰ ਮਾਰੀ ਜਿਹੜੀ ਮੌਕੇ ਤੇ ਜਿਹੜੀ ਉਹ ਮਤਲਬ ਥੋੜਾ ਸੀਰੀਅਸ ਸੀ ਮਗਰ ਉਹਨਾ ਹਸਪਤਾਲ ਲੈ ਅੰਦਰ ਜਿਹਦੀ ਮੌਤ ਹੋ ਗਈ ਇੰਨੀ ਕਿ ਸਰ ਇਹਦੀ ਉਮਰ ਬੱਚੇ ਦੀ ਜਿਹੜੀ ਕੀ ਸਾਲ ਉਹ 20 ਸਾਲ ਹਾਂਜੀ ਤੇ ਸਰ ਇਹ ਪਤਾ ਨਹੀਂ ਕਿ ਸਰ ਅਖਜਣ ਕਿਦਾਂ ਕਿਵੇਂ ਹੋਏਗੇ ਉਹ ਪਰ ਬੜਕੇ ਆਪਣਾ ਉਤੋਂ ਫਤਿਹਗੜ੍ਹ ਤੋਂ ਬਾਅਦ ਪਿੰਡ ਨੂੰ ਡਿਆ ਰਿਹਾ ਸੀ ਜੀ ਤੇ ਪਿੱਛੋਂ ਫੋਰਚੂਨਰ ਆਈ ਜਿਹੜੀ ਕੋਈ ਗਾਂ ਜਾਣ ਵਾਲੀ ਸੀ ਉਹਨੇ ਫੇਟ ਮਾਰੀ ਤੇ ਉਹਦੇ ਨਾਲ ਇਹਦੇ ਸੱਟ ਲੱਗਣ ਕਰਕੇ ਮੌਤ ਹੋ ਗਈ ਗੱਡੀ ਕੌਣ ਚਲਾ ਰਿਹਾ ਸੀ ਗੱਡੀ ਉਹ ਅਨਨੋਨ ਬੰਦਾ ਵਾ ਉਹ ਅਜੇ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਉਹਦੀ ਵੀਡੀਓ ਪੜਾ ਕੇ ਜੋ ਅਸਲੀ ਬੰਦਾ ਹੋ ਉਹਦੇ ਖਿਲਾਫ ਕਾਰਵਾਈ ਇਹ ਫੋਰਚੂਨਰ ਦੀ ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਸਰ ਹੁਣ ਤੱਕ ਇਹਦੇ ਪਰਿਵਾਰ ਦੇ ਨਾਲ ਸਹਿਮਤੀ ਲੈ ਕਰਨ ਇਹਨਾਂ ਦੇ ਨਾਲ ਜੋ ਕਹਿਣਗੇ ਆਪਾਂ ਕਾਰਵਾਈ ਕਰ ਦਾਂਗੇ